ਉਦੈ ਬਾਈ, ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸਾਰੀ ਟੀਮ ਨਾਲ ਕੰਮ ਕਰਕੇ? ਅਹ ਮੈਨੂੰ ਪਲੀਜ਼ ਦੱਸੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you all for coming. ਚਲੋ ਗੱਲ ਇੱਕ ਹੁਣ ਖਤਮ ਹੋ ਜਾਏ ਇਹਨਾਂ ਤੇ ਕਰ ਲਈ ਤੁਹਾਨੂੰ। ਅਹ ਪਹਿਲਾਂ ਤੇ ਅਹ ਅਮਰਜੀਤ ਦਾ thank you ਕਰਨਾ ਚਾਹੂੰਗਾ। ਯੂਜੂਅਲੀ ਕੀ ਹੁੰਦਾ ਜੀ, ਨਾਨ ਸਿੰਗਰਸ ਨੂੰ ਐਜ਼ ਅ ਲੀਡ ਲੈਣਾ ਬਹੁਤ ਮੁਸ਼ਕਲ ਹੁੰਦਾ ਇਸ ਇੰਡਸਟਰੀ 'ਚ, ਉਹਨਾਂ ਨੇ ਚਾਂਸ ਦਿੱਤਾ। ਸੋ ਭਾਈ, thank you so much. Shehnaaz ਦਾ, ਅਹ ਕੌਸ਼ਲ ਬਾਈ ਦਾ ਤੇ ਬਾਕੀ ਆਰਟਿਸਟ ਸਾਰਿਆਂ ਦਾ, ਸਪੈਸ਼ਲੀ ਨਿਰਮਲ ਮੈਮ, ਉਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ। ਤੇ ਬਾਕੀ ਆਪਣਾ ਜਸ ਵੀਰਾ, ਗੁਰਜੈਸ, ਚਹਿਲ ਭਾਜੀ, ਆਪਾਂ ਤਾਂ ਇੱਕੋ ਇਲਾਕੇ ਤੋਂ ਹੈ, ਤਰਨ ਤਾਰਨ, ਦਿਨੇਸ਼ ਭਾਜੀ ਤੇ ਬਾਕੀ ਸਾਰਿਆਂ ਦਾ ਜੀ ਬਹੁਤ ਬਹੁਤ thank you. ਤੇ ਪੰਜਾਬੀ ਇੰਡਸਟਰੀ 'ਚ ਫਰਸਟ ਮੂਵੀ ਹੈ ਜੀ ਮੇਰੀ ਤੇ ਕੰਮ ਕਰਕੇ ਬਹੁਤ ਵਧੀਆ ਲੱਗਾ ਤੇ ਉਮੀਦ ਕਰਦਾ ਜੀ ਤੁਹਾਨੂੰ ਸਾਰਿਆਂ ਨੂੰ ਕੰਮ ਪਸੰਦ ਆਊਗਾ ਤੇ ਅੱਗੇ ਵੀ ਜ਼ਰੂਰ ਕਰਾਂਗੇ ਜੀ। Thank you so much.
ਕੀ ਬਾਤ ਹੈ ਬਾਈ, thank you so much. ਤੁਹਾਨੂੰ all the very best for the future. Thank you so much.
Thank you.